ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ, ਦੋਵਾਂ ਫੋਰਮਾਂ ਦੀ ਲੀਡਰਸ਼ਿਪ ਔਰ ਅੱਜ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ, ਪੂਰੇ ਪੰਜਾਬੀਆਂ ਤੇ ਦੇਸ਼ਵਾਸੀਆਂ ਦਾ ਜਿਹੜਾ ਇੱਥੇ ਹੜ੍ਹ ਆਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਠੀਕ ਆ, ਇਹ ਲੜਾਈ ਛੋਟੀ ਨਹੀਂ ਹੈ। ਬੇਸ਼ੱਕ ਅਮਰੀਕਾ ਸਾਮਰਾਜ ਦੀਆਂ ਨੀਤੀਆਂ ਬਣੀਆਂ ਹੋਈਆਂ ਵਾ, ਸਾਡੀਆਂ ਮੰਗਾਂ W T O ਨਾਲ ਟਕਰਾਉਂਦੀਆਂ ਵਾ, ਸਾਡੀਆਂ ਮੰਗਾਂ ਵਰਲਡ ਬੈਂਕ ਨਾਲ ਟਕਰਾਉਂਦੀਆਂ ਵਾ, ਸਾਡੀਆਂ ਮੰਗਾਂ ਮੁਦਰਾ ਕੋਸ਼ ਨਾਲ ਟਕਰਾਉਂਦੀਆਂ ਵਾ। ਔਰ ਮੋਦੀ ਜੀ, ਤੁਹਾਡੇ ਮਗਰ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਖੜਾ ਵਾ, ਇਹ ਸਾਨੂੰ ਪਤਾ ਵਾ। ਪਰ ਮੈਂ ਕਹਿੰਦਾ ਤੁਹਾਨੂੰ ਸਿੱਖਣਾ ਚਾਹੀਦਾ। ਸਾਡਾ ਗੁਰੂ ਬਾਬੇ ਨੇ ਕਿਹਾ ਸੀ, ਗੁਰੂ ਕਹਿੰਦਾ ਸੀ ਸੰਗਤ ਇੱਕੀ ਵਿਸਵੇ ਹੁੰਦੀ ਆ, ਗੁਰੂ ਨਾਲੋਂ ਵੀ ਵੱਡੀ ਹੁੰਦੀ ਆ। ਔਰ ਸਾਡੀ ਧਰਤੀ ਦਾ ਆਪਣਾ ਇਤਿਹਾਸ ਆ। एक ही तीर्थ है हिंद में यात्रा के लिए, जहां बाप ने बेटे कटवाए खुदा के लिए। चमकौर, तेरे जर्रों में अभी भी चमक बाकी है, जहां से रुखसत होके गए पिसर आसमां के लिए। ਇਹ ਸਾਡੀ ਧਰਤੀ ਸ਼ਹੀਦਾਂ ਦੀ ਧਰਤੀ ਆ। ਕਦੀ ਮੁਗਲਾਂ ਨੂੰ ਵੀ ਮਾਣ ਹੋਊਗਾ, ਅੱਠ ਸੌ ਸਾਲ ਰਾਜ ਕੀਤਾ ਉਹਨਾਂ ਨੇ, ਔਰ ਉਸ ਸਾਮਰਾਜ ਦੀਆਂ ਜੜ੍ਹਾਂ ਇਸ ਪੰਜਾਬ ਦੀ ਧਰਤੀ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਪੁੱਟੀਆਂ ਸੀ। ਮੋਦੀ ਜੀ, ਤੁਹਾਨੂੰ ਯਾਦ ਹੋਊਗਾ, ਫਿਰ ਅੰਗਰੇਜ਼ ਸਾਮਰਾਜ ਆਇਆ, ਬੇਸ਼ੱਕ ਪੂਰਾ ਦੇਸ਼ ਲੜਿਆ, ਪਰ ਇਹਨਾਂ ਪੰਜਾਬੀਆਂ ਨੇ ਨੱਬੇ ਤੋਂ ਵੱਧ ਪਰਸੈਂਟ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਵੀ ਮੂਧੇ ਮੂੰਹ ਮਾਰਿਆ। ਸਾਡੇ ਕੋਲ ਦੋ ਸਾਮਰਾਜਾਂ ਨੂੰ ਹਰਾਉਣ ਦਾ ਤਜਰਬਾ ਵਾ। ਅਸੀਂ ਕੋਠੇ ਦੀਆਂ ਘੋੜੇ ਦੀਆਂ ਕਾਠੀਆਂ ਤੇ ਪੈਂਹਠ ਪੈਂਹਠ ਸਾਲ ਜੰਗਲਾਂ 'ਚ ਲੜੇ ਆ।
ਅਸੀਂ ਅਣਜਾਣ ਨਹੀਂ ਹੈਗੇ ਇਸ ਲੜਾਈ ਤੋਂ, ਸਾਨੂੰ ਪਤਾ ਵਾ ਇਹ ਲੜਾਈ ਕਿੰਨੀ ਵੱਡੀ ਆ, ਪਰ ਆਹ ਆਹ ਜਨਤਾ, ਸਾਨੂੰ ਇਹਨਾਂ ਤੇ ਵਿਸ਼ਵਾਸ ਆ। ਮੋਦੀ ਜੀ, ਤੁਸੀਂ ਕਦੇ ਵੀ ਹਿੰਦੁਸਤਾਨ ਦੇ ਅੱਸੀ ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ। ਮੋਦੀ ਜੀ, ਤੁਸੀਂ ਕਦੇ ਵੀ ਤਿੰਨ ਕਰੋੜ ਪੰਜਾਬੀਆਂ ਤੋਂ ਵੱਡੇ ਨਹੀਂ ਹੋ ਸਕਦੇ। ਤੁਹਾਡੇ ਕੋਲ ਦੋ ਰਾਹ ਵਾ, ਜਾਂ ਤਾਂ ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰੋ। ਦੇਸ਼ ਦਾ ਕਿਸਾਨ ਮਜ਼ਦੂਰ ਕੀ ਕਹਿ ਰਿਹਾ ਵਾ? ਅੱਜ ਸਾਡਾ ਪ੍ਰਣ ਨਹੀਂ, ਅੱਜ ਦੇਸ਼ ਦੇ ਅੱਸੀ ਕਰੋੜ ਕਿਸਾਨਾਂ ਮਜ਼ਦੂਰਾਂ ਦਾ ਪ੍ਰਣ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੋਦੀ ਜੀ ਤੁਹਾਡੀ ਪਾਰਲੀਮੈਂਟ ਬਣਾ ਕੇ ਰਹਾਂਗੇ। ਇਹ ਇਹਨਾਂ ਦਾ ਪ੍ਰਣ ਆ ਭਾਈ, ਪ੍ਰਣ ਆ ਇਹ ਲੋਕਾਂ ਦਾ ਪ੍ਰਣ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਖਤਮ ਕਰਾ ਕੇ ਰਹਾਂਗੇ। ਤੇ ਮੋਦੀ ਜੀ, ਲੋਕਾਂ ਦੇ ਪ੍ਰਣ ਬੜੇ ਪੱਕੇ ਹੁੰਦੇ ਆ, ਕੱਚੇ ਨਹੀਂ ਹੁੰਦੇ। ਇਸ ਕਰਕੇ ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ। ਇਹ ਠੀਕ ਆ, ਦੋ ਫੈਸਲੇ ਅਸੀਂ ਕੀਤੇ। ਸੋਲਾਂ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਅਮਰ ਅਨਸ਼ਨ ਦਾ ਮਰਨ ਵਰਤ ਦਾ ਫੈਸਲਾ ਅਸੀਂ ਕੀਤਾ। ਅਠਾਰਾਂ ਨੂੰ ਜਥੇ ਖੜਨ ਦਾ ਫੈਸਲਾ ਕੀਤਾ। ਆ ਖਨੌਰੀ ਦੀ ਧਰਤੀ ਆ ਜਿੱਥੇ ਅਸੀਂ ਇੱਕੀ ਸਾਲ ਦਾ ਨੌਜਵਾਨ ਤੋਰਿਆ ਸੀ, ਸ਼ਹੀਦ ਸੁਭਕਰਨ ਸਿੰਘ। ਅਸੀਂ ਦੋਵੇਂ ਫੋਰਮ ਉਹਨਾਂ ਦੀ ਧਰਤੀ ਨਾਲ ਵਾਅਦਾ ਕਰਕੇ ਆਏ ਸੀ, ਇਹ ਮਤ ਕਹੋ ਵੀ ਇੱਕ ਨੌਜਵਾਨ ਸ਼ਹੀਦ ਹੋ ਗਿਆ, ਲੜਾਈ ਛੱਡ ਦਾਂਗੇ। ਅਸੀਂ ਕਿਹਾ ਸੀ ਸ਼ਹੀਦ ਸੁਭਕਰਨ ਦੀ ਅੰਤਮ ਅਰਦਾਸ ਤੇ ਜਾਂ ਤਾਂ ਤੇਰੇ ਮਗਰ ਆਵਾਂਗੇ ਜਾਂ ਲੜਾਈ ਜਿੱਤ ਕੇ ਆਵਾਂਗੇ। ਦੋ ਹੀ ਰਾਹ ਨੇ, ਦੋ ਹੀ ਰਾਹ ਨੇ, ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ, ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ। ਕਦੇ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ।
ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ।
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।